ਇੱਕ ਬੰਦਾ ਬਠਿੰਡਿਓਂ ਆਇਆ, ਇੱਕ ਚੰਡੀਗੜ੍ਹੋਂ ਆਇਆ, ਦੋ ਬੰਦੇ ਆਏ ਆ ਨਾ। ਜੇ ਦੋ ਬੰਦੇ ਆਉਣ ਨਾਲ ਪਾਣੀ ਵੱਧ ਸਕਦਾ ਤੇ ਤੁਹਾਡੀ ਤਾਕਤ ਕਿੰਨੀ ਹੋਊਗੀ? ਅਸੀਂ ਤੋਪ ਲੈ ਕੇ ਆਏ ਆ, ਡਾਂਗਾ ਲੈ ਕੇ ਆਏ ਆ, ਖਾਲੀ ਹੱਥ ਆਏ ਆ, ਲੋਕਾਂ ਨੂੰ ਜਗਾਉਣ ਆਏ ਆ ਨਾ। ਇੰਨੀ ਗੱਲ ਨਾਲ ਤੁਸੀਂ ਆਪ ਦੱਸੋ ਆਪਦੀ ਜ਼ਬਾਨੀ, ਪਾਣੀ ਵਧਿਆ ਕਿ ਨਹੀਂ ਵਧਿਆ? ਵਧਿਆ ਨਾ।
ਬਿਲਕੁਲ ਸੁੱਕਾ ਹੈ।
ਸਿਰਫ ਇਸ ਕਰਕੇ ਵੀ ਇਹਦੀ ਗੰਦਗੀ ਨਜ਼ਰ ਨਾ ਆਵੇ, ਪਾਣੀ ਛੱਡ ਦਿਓ, ਵਧਾ ਦਿਓ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ। ਕਿਉਂ ਬੇਬੇ, ਦੱਸੋ ਪਾਣੀ ਵਧਿਆ?
ਇੱਕ ਤਾਂ ਇਹ ਦਿਖੇ ਕਰਦਾ।
ਇੱਕ ਹੋਰ ਦੱਸਿਓ, ਜੇ ਪੁਲਿਸ ਤੁਹਾਡੇ ਨਾਲ ਕੋਈ ਧੱਕਾ ਧੁੱਕਾ ਕਰ ਜਾਂਦੀ ਹੈ ਕਦੇ? ਕੋਈ ਵੀ ਬੰਦਾ ਧੱਕਾ ਕਰ ਜਾਂਦਾ ਕਦੇ? ਤੇ ਕਿਉਂ ਨਹੀਂ ਕਰਦਾ? ਕਿਉਂਕਿ ਤੁਸੀਂ ਇਕੱਠੇ ਹੋ। ਜਰਾ ਕੱਲੇ ਕੱਲੇ ਹੋ ਕੇ ਵੇਖ ਲਿਓ, ਜਾਂ ਕੁੱਟਣਗੇ ਵੀ। ਐਂ ਹੀ ਹੁੰਦਾ ਰਿਹਾ।
ਸੋ ਅਸੀਂ ਤਾਂ ਤੁਹਾਨੂੰ ਇਹ ਕਹਿਣ ਆਏ ਆ, ਇਕੱਠੇ ਰਹੋ।
ਇਕੱਠੇ ਰਹੋ, ਜੁੜ ਕੇ ਰਹੋ।
ਸਾਡਾ ਮਕਸਦ ਤੁਹਾਡੇ ਕੋਲੇ ਇੰਨਾ ਹੀ ਆ ਵੀ ਇਹ ਆਪਾਂ ਜਿਹੜੇ ਪਾਣੀਆਂ ਦੀ ਗੱਲ ਆ, ਸਾਡੀਆਂ ਨਸਲਾਂ ਦੀ ਗੱਲ ਆ, ਸਾਡੇ ਜਵਾਕਾਂ ਦੀ ਗੱਲ ਆ, ਜੇ ਆਪਾਂ ਬਚਾਉਣਾ, ਜ਼ਹਿਰਾਂ ਤੋਂ ਮੁਕਤ ਕਰਨਾ। ਹੁਣ ਮੈਨੂੰ ਦੱਸੋ, ਉਹ ਜਿੱਥੋਂ ਤੱਕ ਅਸੀਂ ਗਏ ਆ ਦੱਖਣੀ ਮਾਲਵੇ ਦੇ ਵਿੱਚ ਪਿੰਡਾਂ 'ਚ, ਜਾਂ ਅਸੀਂ ਜੈਸਲਮੇਰ ਤੱਕ ਗਏ ਆ, ਜੈਸਲਮੇਰ ਤਾਂ ਰਾਜਸਥਾਨ 'ਚ ਪੈਂਦਾ, ਸਾਡਾ ਕੀ ਮਕਸਦ ਆ ਉੱਥੇ ਜਾਣ ਦਾ ਬਈ? ਬਸਦੇ ਦਾ ਇਨਸਾਨ ਹੀ ਆ ਉੱਥੇ। ਸਾਲ ਸਾਲ ਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਆ, ਵੀਲ ਚੇਅਰਾਂ ਦੇ ਉੱਤੇ ਜਵਾਕ ਪਏ ਆ, ਕਿਸੇ ਦੇ ਕੰਨ ਨਹੀਂ, ਕਿਸੇ ਦੇ ਬਾਂਹ ਨਹੀਂ, ਕਿਸੇ ਦੇ ਨੱਕ ਨਹੀਂ, ਲੂਲੇ ਲੰਗੜੇ ਜਵਾਕ ਪੈਦਾ ਹੁੰਦੇ ਆ। ਅੱਸੀ ਅੱਸੀ ਪਰਸੈਂਟ ਪਿੰਡਾਂ 'ਚ ਕਾਲਾ ਪੀਲੀਆ ਤੇ ਕੈਂਸਰ ਆ ਉੱਥੇ। ਅਸੀਂ ਇਨਸਾਨੀਅਤ ਲਈ ਤੁਰੇ ਆ ਵੀ ਬੰਦਾ ਤਾਂ ਕਿਤੇ ਹੀ ਰਹਿੰਦਾ ਹੈ, ਤਾਂ ਇਨਸਾਨ ਹੀ ਆ ਨਾ, ਰੋਪੜ ਰਹਿੰਦਾ, ਬਠਿੰਡੇ ਰਹਿੰਦਾ ਕਿ ਰਾਜਸਥਾਨ ਰਹਿੰਦਾ।
ਤੁਹਾਡੇ ਮੁੰਡਿਆਂ ਦੇ ਜਵਾਕਾਂ ਦੇ ਰਿਸ਼ਤੇ ਹੁੰਦੇ ਆ, ਕਿੱਧਰ ਕਿੱਧਰ ਹੁੰਦੇ ਆ ਵੀ ਹੋ ਜਾਂਦੇ ਨੇੜੇ ਤੇੜੇ। ਤੇ ਜੇ ਉਸ ਪਿੰਡ 'ਚ ਗੜਬੜ ਹੋਵੇ, ਉਹਦਾ ਪਾਣੀ ਖਰਾਬ ਹੋਵੇ, ਕੋ ਹੋਰ ਹੋਵੇ ਤੇ ਬਹੂ ਆ ਜੇ ਉਹ ਜੀ, ਤੇ ਅਗਲੇ ਜਵਾਕ ਕਿਹੋ ਜਿਹੇ ਹੋਣਗੇ ਦੱਸ ਦਿਓ। ਕਿ ਫੇਰ ਵੀ ਤੁਹਾਡਾ ਪਿੰਡ ਤੁਹਾਡਾ ਹੀ ਰਹਿ ਜਾਊਗਾ, ਤੁਹਾਡਾ ਘਰ ਤੁਹਾਡਾ ਹੀ ਰਹਿ ਜੂ।
ਉਹ ਵੀ ਸਾਡੇ ਆਪਣੇ ਹੀ ਤਾਂ ਆਪ ਕਹਿ ਰਹੇ ਆਪਣੀ ਹੈ, ਕੋਈ ਫਰਕ ਨਹੀਂ ਉਹਨਾਂ ਨਾਲ ਸਾਡੇ।
ਨਹੀਂ ਨਹੀਂ, ਇਹ ਹੁੰਦਾ, ਮੈਂ ਪ੍ਰੈਕਟੀਕਲ ਗੱਲ ਹੈ ਇਹ।
ਜਾਣੇ ਇਨਸਾਨ ਦੇਖੋ ਪਾਣੀ ਆ, ਨਾ ਹਿੰਦੂ ਨਾ ਸਿੱਖ ਨਾ ਮੁਸਲਮਾਨ, ਪਾਣੀ ਦਾ ਕੋਈ ਧਰਮ ਹੈ? ਤੇ ਪਾਣੀ ਦੀ ਲੋੜ ਕਿਹਨੂੰ ਨਹੀਂ? ਸਾਰੇ ਹੀ ਪੀਂਦੇ ਆ, ਅਮੀਰ ਵੀ ਪੀਂਦਾ, ਗਰੀਬ ਵੀ ਪੀਂਦਾ, ਦੋਨੇ ਪਾਸੇ ਮੌਤ ਹੈ। ਜੇ ਪਾਣੀ ਪੀਓਗੇ ਕੈਮੀਕਲ ਵਾਲਾ, ਜ਼ਹਿਰ ਨਾਲ ਮਾਰ ਦੂ, ਹੌਲੀ ਹੌਲੀ ਮਾਰ ਦੂ, ਨਾ ਪੀਓਗੇ ਦਸਾਂ ਦਿਨਾਂ ਜੂ ਮਰ ਜਾਓਗੇ। ਹੁਣ ਇੱਕ ਸਾਡੇ ਕੋਲ ਰਾਹ ਬਚਦਾ, ਤੀਜਾ ਰਾਹ ਲੜਾਈ ਦਾ, ਸੰਘਰਸ਼ ਦਾ, ਵੀ ਆਪਣੇ ਪਾਣੀ ਕਿਵੇਂ ਬਚਾਉਣੇ ਆ। ਕਦੇ ਜਾ ਕੇ ਦੇਖੋ ਬਰਾਰੀ ਪਿੰਡ ਜਿੱਥੇ ਖੜੇ ਨਾ ਜਾ ਕੇ ਅਸੀਂ, ਐ ਮੁਸ਼ਕ ਮਾਰਦਾ ਨਾਲਾ ਪੈਂਦਾ ਸਿੱਧਾ ਸਤਲੁਜ ਦੇ ਵਿੱਚ। ਖੜਿਆ ਨਹੀਂ ਕੋਲੇ ਖੜ ਕੇ ਨਹੀਂ, ਦਸ ਮਿੰਟ ਖੜ ਕੇ ਦੇਖੇ।
ਆ ਜਿਹਦੀ ਗੱਲ ਕਰ ਰਹੇ ਸੀ ਭਾਈ ਸਾਹਿਬਾਂ ਦੇ ਟੈਕਸ ਦਿੰਦੇ ਆ, ਪੱਚੀ ਪਿੰਡ ਗਾਲ ਤੇ ਤੁਹਾਡੇ ਨੇੜੇ ਤੇੜੇ ਦੇ ਆ, ਜਾ ਕੇ ਵੇਖ ਲਓ। ਥੱਲੜਾ ਪਾਣੀ ਪਾ ਪਾ ਸਵਾਹ ਪਾ ਪਾ ਸਵਾਹ ਉੱਡਦੀ ਐ। ਉਹ ਖੜ ਜਾਓ ਜਾ ਕੇ ਉੱਥੇ, ਪੁੱਛ ਵੇਖ ਲਓ ਜਾ ਕੇ ਕੀ ਹੈ, ਕਿਹੜੀ ਗੱਲ ਦੀ ਮਨਜ਼ੂਰੀ ਹੈ, ਕਿਹੜੀ ਗੱਲ ਦੀ ਮਨਜ਼ੂਰੀ ਨਹੀਂ ਗੀ। ਤੇ ਜੇ ਬੰਦਾ ਰਿਐਕਟ ਨਹੀਂ ਕਰੂ ਤਾਂ ਕੌਣ ਕਰੂ? ਆ ਬੰਦੇ ਖੜੇ ਆ ਪਿੱਛੇ ਤੁਹਾਡੇ ਪਿੰਡ ਦੇ, ਤੁਸੀਂ ਇੱਥੇ ਪਿੰਡ ਦੇ ਹੋ?
ਮਜਾਰਾ ਜੀ ਸਾਡਾ ਨਾਲ ਦਾ ਪਿੰਡ ਹੈ ਜੀ।
ਮਜ਼ਾਰ ਹੈ। ਇਹ ਬੰਦਾ ਇੱਕ ਸੌ ਚੌਵੀ ਕਿੱਲੇ ਲਈ ਲੜਿਆ, ਇਹ ਵਿਚਾਰੇ ਨੇ ਵੇਖ ਲਓ ਕੀ ਖੱਟ ਲਿਆ।
ਅਸੀਂ ਕੀ ਖੱਟ ਲੈਣਾ ਮੈਨੂੰ ਦੱਸੋ? ਅਸੀਂ ਜਾ ਕੇ ਲੱਖੇ ਨੇ ਉੱਥੇ ਬੀਕਾਨੇਰ ਲੜਨਾ ਇਲੈਕਸ਼ਨ ਜਾਂ ਤੁਹਾਡੇ ਲੜਨਾ ਆ ਕੇ? ਆ ਕਿਹੜੀ ਗੱਲੋਂ ਗੱਡੀਆਂ ਦੇ ਟਾਇਰ ਘਸਾਉਂਦੇ ਫਿਰਦੇ ਆ? ਇਹ ਇਨਸਾਨੀਅਤ ਦੇ ਮਾਰੇ ਤੁਰੇ ਫਿਰਦੇ ਆ। ਉਹਨਾਂ ਪਿੰਡਾਂ ਦਾ ਵਰਲਾਪ ਸੁਣਿਆ ਬੱਚਿਆਂ ਦਾ। ਆ ਤੁਹਾਡੇ ਵਰਗੇ ਨਾ ਮਾਤਾਵੋ, ਤੁਹਾਡੇ ਵਰਗੀਆਂ ਬੁੜੀਆਂ ਪੰਦਰਾਂ ਸਾਲ ਦੇ ਦਿਮਾਗੀ ਤੌਰ ਤੇ ਅਪਾਹਜ ਬੱਚੇ ਨੂੰ ਢੂਈ ਤੇ ਚੱਕੀ ਫਿਰਦੀ ਸੀ। ਪਤਾ ਕਿਉਂ? ਕਿਉਂਕਿ ਕੈਮੀਕਲ ਵਾਲਾ ਪਾਣੀ ਪੀ ਕੇ ਦਿਮਾਗ ਖਰਾਬ ਹੋ ਗਿਆ, ਕੈਂਸਰ ਹੋ ਗਿਆ, ਲੰਗੜਾ ਲੂਲਾ ਹੋ ਗਿਆ, ਮਰਨ ਦੇ ਨੇੜੇ ਆ, ਤੇ ਮਾਂ ਤੋਂ ਪੁੱਤ ਛੱਡਿਆ ਨਹੀਂ ਜਾਂਦਾ। ਇਸੇ ਕਰਕੇ ਅਸੀਂ ਉਹਨਾਂ ਦਾ ਰੋਣਾ ਸੁਣਿਆ ਜਾ ਕੇ। ਉਸ ਰੋਣੇ ਨੂੰ ਕਰਕੇ ਅਸੀਂ ਕਿਹਾ ਯਾਰ, ਉਹਨਾਂ ਨੇ ਕਿਹਾ ਸਾਨੂੰ ਬਾਂਹ ਫੜ ਕੇ, ਆਂਦੇ ਸਾਡਾ ਰੋਣਾ ਸੁਣਿਆ ਵੇਖਿਆ ਸਾਰਿਆਂ ਨੇ, ਹੱਲ ਨਹੀਂ ਕੱਢਿਆ, ਹੱਲ ਕੱਢਣ ਨੂੰ ਤੁਰੇ ਫਿਰਦੇ ਆ, ਵਰਨਾ ਕੀ ਮਿਲਣਾ ਸਾਨੂੰ ਤੁਹਾਡੇ ਪਿੰਡ ਆ ਕੇ ਵੀ।
ਹੁਣ ਤੁਹਾਨੂੰ ਬੇਨਤੀ ਹੈ ਇੱਕ ਬੇਨਤੀ ਇੰਨੀ ਆ ਵੀ ਤੁਹਾਨੂੰ ਅਸੀਂ ਇਕੱਠਾ ਕਰਨ ਆਏ ਆ।
ਨਹੀਂ ਨਹੀਂ ਕੋਈ ਨਹੀਂ।
ਸੋਡੀ ਲੜਾਈ ਆ, ਸੋਨੂੰ ਲੜਨੀ ਪੈਣੀ ਆ। ਅਸੀਂ ਤਾਂ ਨਾਲ ਆ ਕੇ ਖੜ ਹੀ ਸਕਦੇ ਹਾਂ। ਜੀਰਾ ਫੈਕਟਰੀ ਰੌਲਾ ਸੀਗਾ ਉਹਨਾਂ ਪੰਦਰਾਂ ਵੀਹ ਪਿੰਡਾਂ ਦਾ, ਸੁਣਿਆ ਹੋਣਾ ਤੁਸੀਂ ਮੀਡੀਆ, ਜੀਰਾ ਫੈਕਟਰੀ ਬੰਦ ਹੋਈ।
ਖਬਰ ਆਉਂਦੀ ਜੀ ਟੀਵੀ ਤੇ।
ਜਦੋਂ ਥੱਲੋਂ ਜ਼ਹਿਰ ਨਿਕਲਣ ਲੱਗੀ ਬੋਰਾਂ ਚੋਂ, ਲੋਕ ਮਰਨ ਲੱਗੇ, ਪਸ਼ੂ ਮਰਨ ਲੱਗੇ, ਲੋਕ ਉੱਠੇ ਉਹਨਾਂ ਪਿੰਡਾਂ ਦੇ ਇਕੱਠੇ ਹੋਏ, ਪੰਜਾਬ ਨਾਲ ਖੜਿਆ ਜਾ ਕੇ। ਅੱਜ ਦੋ ਸਾਲ ਹੋ ਗਏ ਜੀਰਾ ਫੈਕਟਰੀ ਬੰਦ ਆ।
ਆ ਸਾਨੂੰ ਹੁਣੇ ਮੈਸੇਜ ਆਇਆ, ਪਿੰਡ ਹੈ ਲੁਧਿਆਣੇ ਦੇ ਕੋਲੇ, ਉਹਦਾ ਨਾਂ ਨਾਂ ਕੀ ਉਹਦਾ? ਵਾੜਾ ਬਾੜੇ ਵਾਲਾ, ਬਾੜੇ ਵਾਲਾ ਨਾਂ ਹੈ।
ਵਾਲੇ ਵਾਲਾ।
ਉੱਥੋਂ ਇੱਕ ਮੁੰਡਾ ਹੈ ਅੰਮ੍ਰਿਤਪਾਲ ਲਾਲੀ, ਇੱਕ ਮੁੰਡਾ ਹੈ ਸਤਵਿੰਦਰ ਕੁਮਾਰ, ਇੱਕ ਹਿੰਦੂ ਹੈ, ਇੱਕ ਸਿੱਖ ਹੈ। ਉਹ ਕਹਿ ਰਹੇ ਸਾਡਾ ਪ੍ਰਵਾਸੀਆਂ ਨੇ ਬੁਰਾ ਹਾਲ ਕੀਤਾ, ਜਿਹੜੇ ਉਹਨਾਂ ਨੂੰ ਕਿਰਾਏ ਦੇ ਮਕਾਨਾਂ ਤੇ ਰੱਖਦੇ ਸਾਡੇ ਨਾਲ ਧੱਕਾ ਕਰ ਰਹੇ ਨੇ। ਮੈਨੂੰ ਦੱਸੋ, ਆ ਮੈਂ ਤੇ ਲੱਖੇ ਜਾਂ ਸਾਡੀ ਪੂਰੀ ਟੀਮ ਨੇ, ਇਹਨੇ ਤੁਹਾਡੇ ਇਲਾਕੇ ਦਾ ਅਸੀਂ ਕੀ ਲੈਣਾ ਵੀ? ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੂੰ ਕਹਿ ਦਿਓ ਜੇ ਤੁਹਾਡੇ ਨਾਲ ਧੱਕਾ ਹੋਇਆ ਅਸੀਂ ਆ ਕੇ ਖੜਾਂਗੇ। ਕੋਈ ਝਾਕ ਕੇ ਵਿਖਾਵੇ ਪੰਜਾਬ ਦੇ ਵਾਸੀ ਵੱਲ। ਇਹ ਪੰਜਾਬ ਉਹਨਾਂ ਦਾ ਜੋ ਇੱਥੋਂ ਦੇ ਰਹਿਣ ਵਾਲੇ ਨੇ, ਜੋ ਪੰਜਾਬੀ ਨੇ।
ਜਦੋਂ ਤੁਹਾਡੇ ਹੜ੍ਹ ਆਏ ਸੀ।
ਕੋਈ ਮਜਾਲ ਹੈ ਗੱਲ ਕਰ ਜੇ? ਕਿਉਂਕਿ ਅਸੀਂ ਤੁਹਾਡੇ ਦੱਸਣ ਆਏ, ਅਸੀਂ ਤੁਹਾਡੇ ਨਾਲ ਹੈ। ਤੁਹਾਨੂੰ ਕੋਈ ਕੱਲਾ ਸਮਝ ਕੇ ਕੁਝ ਵੀ ਕਰਦਾ ਆ। ਬੱਚੇ ਨੇ ਸਕੂਲ ਵਾਲੇ ਨੇ ਵਿਚਾਰੇ, ਦੋ ਸਕੂਟਰਾਂ ਤੇ ਪਤੰਦਰ ਸੱਤ ਬੈਠੀ ਫਿਰਦੇ ਆ। ਕਿਉਂ ਆਏ ਵਿਚਾਰੇ ਆ? ਇਹਨਾਂ ਨੂੰ ਜੇ ਕੋਈ ਚੰਗਾ ਨਹੀਂ ਦੱਸਾਂਗੇ ਕਿ ਭਾਈ ਲੋਕਾਂ ਲਈ ਖੜੀਦਾ ਹੈ, ਜੇ ਲੋਕਾਂ ਨਾਲ ਖੜੂਗੇ ਤਾਂ ਲੋਕ ਤੁਹਾਡੇ ਨਾਲ ਖੜਨਗੇ, ਤੇ ਜਦੋਂ ਇੱਕ ਦੂਜੇ ਨਾਲ ਖੜੂਗੇ ਤਾਂ ਪੰਜਾਬ ਦਾ ਬੈਟਰ ਹੋਊ, ਦੇਸ਼ ਦਾ ਬੈਟਰ ਹੋਊ, ਤੇ ਫੇਰ ਹੀ ਦੁਨੀਆ 'ਚ ਪਹਿਚਾਣ ਹੋਊ। ਨਹੀਂ ਤਾਂ ਚਾਲੀ ਲੱਖ ਲਾ ਕੇ ਤੁਰ ਜਾਓ ਬਾਹਰ। ਆ ਸਾਡੇ ਜਵਾਕ ਹੀ ਬਾਹਰ ਜਾਂਦੇ ਆ, ਜਦੋਂ ਇਹ ਬਾਹਰ ਚਲੇ ਜਾਂਦੇ ਨੇ ਤਾਂ ਬਾਹਰਲੇ ਇੱਧਰ ਆ ਜਾਂਦੇ ਨੇ, ਤਾਂ ਕੀ ਕਰਾਂਗੇ? ਇਹ ਇਸ ਸੂਬੇ ਨੂੰ ਕੌਣ ਚਲਾਊਗਾ ਫੇਰ, ਬਾਹਰ ਵਾਲੇ ਜਾਂ ਸਾਡੇ ਵਾਲੇ? ਇਹ ਕਾਹਦੇ?